ਖਾਲਸਾ ਰਾਇਣ ਦੀ ਫਤਿਹ ਮੈਂ ਇੱਕ ਵੱਡੀ ਜਿੱਤ ਇਹਨੂੰ ਆਪਾਂ ਖਬਰ ਕਹਿ ਲਈਏ ਸੁਣਿਆ ਕਹਿ ਲਈਏ ਉਹ ਮੈਂ ਤੁਹਾਨੂੰ ਦੇਣਾ ਚਾਹਨਾ ਕਿ ਅੱਜ ਜਿਹੜੀ ਭਾਈ ਸੰਦੀਪ ਸਿੰਘ ਸਣੀ ਰਾ ਦੇ ਮਾਮਲੇ 'ਚ ਮੈਡੀਕਲ ਬੋਰਡ ਅੱਗੇ ਆਪਾਂ ਇੱਕ ਲੜਾਈ ਲੜੀ ਕੀ ਉਹਦੇ ਅੱਗੇ ਡਾਕਟਰਾਂ ਦੇ ਅੱਗੇ ਇਹਨੂੰ ਪੇਸ਼ ਕੀਤਾ ਜਾਵੇ ਤੇ ਇਹਦਾ ਮੈਡੀਕਲੀ ਐਗਜ਼ਾਮਿਨ ਕੀਤਾ ਜਾਵੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕੁਝ ਮਿੰਟ ਪਹਿਲਾਂ ਸਾਨੂੰ ਉਥੋਂ ਇਨਫਰਮੇਸ਼ਨ ਆਈ ਹੈ ਸੰਗਰੂ ਜਿਹੜਾ ਹੈਗਾ ਸਿਵਲ ਹਸਪੀਟਲ ਉੱਥੇ ਐਸਐਮਓ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਥਲੇ ਬੋਰਡ ਆਫ ਡਾਕਟਰਸ ਕੌਨਸਟੀਟਿਊਟ ਹੋ ਚੁੱਕੇ ਨੇ ਤੇ ਉੱਥੇ ਜਿਹੜੀ ਆਪਣੀ ਜੇਲ ਸੁਪਰਡੈਂਟ ਸਾਡੇ ਸੰਗਰੂਰ ਨੇ ਉਸ ਸਮੇਤ ਪੁਲਿਸ ਲੈ ਕੇ ਸਾਡੇ ਭਾਈ ਸੰਦੀਪ ਸਿੰਘ ਸਣੀ ਨੂੰ ਉੱਥੇ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਡੀਕਲ ਐਗਜ਼ਾਮੀਨੇਸ਼ਨ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਹਾਂ ਉੱਥੇ ਮੈਂ ਬਿਲਕੁਲ ਦੋ ਅੱਤ ਬਣ ਕੇ ਸ਼ੁਕਰਗੁਜ਼ਾਰ ਹਾਂ ਲੱਖ ਕੋਟਨ ਕੋਟਨ ਧਰਵਾਦ ਸਾਡੀਆਂ ਅਦਾਲਤਾਂ ਦਾ ਮਾਣਯੋਗ ਸਾਡੀ ਜੁਡੀਸ਼ਨੀ ਦਾ ਜਿਨ੍ਹਾਂ ਨੇ ਜੱਜ ਸਾਹਿਬ ਦੇ ਆਰਡਰਸ ਤੋਂ ਬਾਅਦ ਅੱਜ ਇਹ ਵੱਡੀ ਜਣੀ ਜਿੱਤ ਸਾਨੂੰ ਅੱਜ ਪ੍ਰਾਪਤ ਹੋਈ ਹੈ ਸੋ 12 ਤਰੀਕ ਦੇ ਸਾਡੀ ਸਾਰੀ ਟੀਮ ਜਿਹੜੀ ਮਿਹਨਤ ਕਰ ਰਹੀ ਸੀ ਔਰ ਪਹਿਲਾ ਆਰਡਰ 12 ਨੂੰ ਹੁੰਦਾ ਫਿਰ 15 ਨੂੰ ਹੋਇਆ ਪਹਿਲਾਂ ਅਸੀਂ ਰਜਿੰਦਰ ਹਸਪੀਟਲ ਨੂੰ ਆਰਡਰ ਕਰਵਾਇਆ ਪਟਿਆਲੇ ਨੂੰ ਜਦੋਂ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗ ਜਾਂਦਾ ਉਹਨੂੰ ਟਰਾਂਸਫਰ ਉਹਨਾਂ ਨੇ ਸੰਗਰੂਪ ਕਰ ਦਿੱਤਾ ਗਿਆ ਬਟ ਕੱਲ ਜਿਹੜਾ ਮਨਜੋ ਕੋਰਟ ਦੇ ਵਿੱਚ ਐਪਲੀਕੇਸ਼ਨ ਬ੍ਰਦਰ ਵਾਰਾਂ ਵੱਲੋਂ ਫਾਈਲ ਕੀਤੀ ਗਈ ਔਰ ਉਹਦੇ ਵਿੱਚ ਮਨਜੋ ਕੋਰਟ ਨੇ ਇੱਕ ਵੱਡਾ ਕੌਗਨਿਸੈਂਸ ਲੈ ਕੇ ਕੱਲ ਜਿਹੜਾ ਕਾਡਰ ਜਿਹੜਾ ਪਾਸ ਕੀਤਾ 17 ਤਰੀਕ ਨੂੰ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰਤਾ ਸੀ ਸਿਵਲ ਜਿਹੜਾ ਹੈਗਾ ਸਿਵਲ ਹਸਪੀਟਲ ਸੰਘੂਰ ਜਿਹੜਾ ਉਹਨੂੰ ਡਾਇਰੈਕਟ ਕਰ ਦਿੱਤਾ ਕਿ ਉੱਥੇ ਹੀ ਬੋਰਡ ਆਫ ਡਾਕਟਰ ਜਿਹੜੇ ਨੇ ਕੌਨਸਟਿਟਿਊਟ ਕੀਤੇ ਜਾਣ ਤੇ ਇਹਦੇ ਨਾਲ ਨਾਲ ਮੈਂ ਇੱਕ ਛੋਟੀ ਜਾਣਕਾਰੀ ਜਾਨੀ ਚਾਹੁੰਦਾ ਇਸ ਮਾਮਲੇ ਦੇ ਵਿੱਚ ਅਸੀਂ ਮਨਜੋ ਕੋ ਹਾਈ ਕੋਰਟ ਦਾ ਵੀ ਕੱਲ ਦਰਵਾਜ਼ਾ ਜਿਹੜਾ ਸੀ ਉਹ ਖੜਕਾਤਾ ਸੀ ਜਿਹਦੀ ਸੁਣਵਾਈ ਕੱਲ ਵੀ ਹੋਈ ਸੀ ਤੇ ਧਗਾਈ ਨੂੰ ਦੇਖਦੇ ਹੋਏ ਅੱਜ 2 ਵਜੇ ਦੁਬਾਰਾ ਸੁਣਵਾਈ ਉਹਦੀ ਹੋਈ ਸੀ ਬਟ ਇਨ ਬਿਟਵੀਨ ਜਿਹੜਾ ਆਰਡਰ ਆ ਚੁੱਕਿਆ ਹੈ ਮਾਨਚੋ ਕੋਰਟ ਪਟਿਆਲਾ ਜੀਐਮਸੀ ਸਾਹਿਬ ਨੇ ਉਹਨੂੰ ਕਲੈਰੀਫਾਈ ਬ੍ਰਦਰ ਕਰ ਦੋਗੇ ਮੈਂ ਇਥੇ ਗੱਲ ਦੱਸਣੀ ਚਾਹੁੰਦਾ ਕਿ ਇਹਦੇ ਵਿੱਚ ਆਨਰੇਬਲ ਜੂਰੀਕਸ਼ਨਲ ਮੈਜਿਸਟਰੇਟ ਸਾਹਿਬ ਨੇ ਜੇਲ ਸੁਪਰਡੈਂਟ ਸੰਗਰੂਰ ਨੂੰ ਆਰਡਰ ਪਾਸ ਕੀਤਾ ਹੈ ਜਿਹਦੇ ਚ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਣੀ ਨੂੰ ਮੈਂ ਇੱਕ ਚੀਜ਼ ਇੱਥੇ ਜ਼ਰੂਰ ਗੱਲ ਕਹਣੀ ਕਹਿਣੀ ਚਾਹੁੰਦਾ ਕਿ ਇਹ ਆਰਡਰਸ ਆਨਰੇਬਲ ਕੋਰਟ ਜੂਰੀਕਸ਼ਨਲ ਮੈਜਿਸਟਰੇਟ 15 ਤਰੀਕ ਤੋਂ ਲਗਾਤਾਰ ਪਾਸ ਕਰ ਰਹੀ ਸੀ ਕਿ ਕਿਤੇ ਨਾ ਕਿਤੇ ਬਿਲਕੁਲ ਡਿਸ obedence ਸੀ ਕਿਉਂਕਿ ਕਿਤਨਾ ਕਿਤੇ ਢੀਠ ਪੁਣਾ ਘੜਾ ਸੀ ਉਹ ਜੇਲ੍ਹ ਪ੍ਰਸ਼ਾਸਨ ਨੇ ਬੜੇ ਕਲੀਅਰ ਤਰੀਕੇ ਨਾਲ ਤਾਂ ਕਿ ਬਖਾਇਆ ਸੋ ਬਹੁਤ ਮਤਭਾਗਾ ਉਹਨਾਂ ਦੀ ਐਕਟ ਸੀ ਪਰ ਉਹਦੇ ਉਹਦੇ ਤੁਸੀਂ ਕਹੋਗੇ ਉਹਦੇ ਉਲਟ ਕਿਤਨਾ ਕਿਤੇ ਸਾਡੀ ਲੀਗਲ ਟੀਮ ਵੱਲੋਂ ਵੀ ਸਟੈਂਡ ਸੀ ਵੀ ਜਨਨਾ ਤੱਕ ਭਾਈ ਸੰਦੀਪ ਸਿੰਘ ਸਣੀ ਦਾ ਮੈਡੀਕਲ ਨਹੀਂ ਹੋਣਾ ਅਸੀਂ ਵੀ ਆਪਣੀਆਂ ਲੀਗਲ ਐਫਰਟਸ ਪੂਰੀਆਂ ਸੀ 100% ਕਰਕੇ ਰੱਖਾ ਸੋ ਬਿਲਕੁਲ ਅਸੀਂ ਆਪਣਾ ਇਹ ਠਾਣ ਲਿਆ ਸੀ ਤੇ ਅੱਜ ਕਿਤੇ ਨਾ ਕਿਤੇ ਅਸੀਂ ਆਨਰੇਬਲ ਕੋਰਟਸ ਦੇ ਸ਼ੁਕਰ ਗੁਜ਼ਾਰਾ ਜਿਨ੍ਹਾਂ ਨੇ ਫੇਰ ਕੱਲ ਇਸ ਮਾਮਲੇ ਚ ਦਖਲ ਦਿੱਤਾ ਇਨਕਲਾਈਮ ਕੀਤਾ ਤੇ ਜੂਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸਾਡੇ ਜੀਐਮਸੀ ਸਾਹਿਬ ਪਟਿਆਲਾ ਨੇ ਇਹਨੂੰ ਦੇਰ ਤੋਂ ਪ੍ਰਟੈਕਟ ਨੂੰ ਹਦਾਇਤ ਕੀਤੀ ਵੀ 18 ਤਰੀਕ ਨੂੰ ਤੁਸੀਂ ਸਵੇਰੇ ਭਾਈ ਸੰਜੀਤ ਸਿੰਘ ਸਣੀ ਨੂੰ ਉਹਨਾਂ ਨੂੰ ਠਾਰੋ ਲਈ ਉਹਨਾਂ ਦੀ ਜੋਤ ਸੱਦਤ ਜੋ ਪ੍ਰੋਟੈਨਿਟੀ ਪੁਲਿਸ ਵਾਲਿਆਂ ਨੇ ਕੀਤੀ ਉਹਦੀ ਜਾਂਚ ਕਰਨ ਲਈ ਉਹਨਾਂ ਨੇ ਐਸਐਮਓ ਬੋਰਡ ਆਫ ਡਾਕਟਰਸ ਪੈਨਲ ਪਠਾਇਆ ਸੀ ਕਿ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬਕਾਇਦਾ ਇਹਨਾਂ ਨੂੰ ਮੈਡੀਕਲ ਚੈੱਕਅਪ ਕੀਤਾ ਜਾਵੇ ਤੇ ਇੱਕ ਉਹਨਾਂ ਨੇ ਹੋਰ ਦੇ ਵਿੱਚ ਇੱਕ ਬਹੁਤ ਰਿਮਾਰਕੀਅਬਲ ਇੱਕ ਆਰਡਰ ਕੀਤਾ ਉਹਨਾਂ ਨੇ ਕਿਹਾ ਕਿ ਐਸਐਮਓ ਸਾਬ ਤੋਂ ਜਿਹੜਾ 100% ਜੇਲ੍ਹ ਸੁਪਰਡੈਂਟ ਹੈ ਕਿਤੇ ਵੀ ਅਸਤਰਾ ਨਹੀਂ ਵੀ ਤੁਸੀਂ ਮੈਡੀਕਲ ਚੈੱਕਅਪ ਕਰਾਓ ਤੇ ਫਟਾਫਟ ਉਹਨਾਂ ਨੂੰ ਬਿਠਾਓ ਫਿਰ ਤੱਕ ਤੁਸੀਂ ਜੁਡੀਸ਼ੀਅਲ ਲੋਕਅਚ ਘਾਓ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਮੈਡੀਕਲ ਐਗਜ਼ਾਮਨ ਕਰਨ ਤੋਂ ਬਾਅਦ ਇਮੀਜੈਂਟਲੀ ਤੁਸੀਂ ਰਿਪੋਰਟਸ ਜੜੀਆਂ ਨੇ ਤੁਹਾਡੀਆਂ ਤਸੱਦਦ ਬਰੂਟੈਲਟੀ ਦੀ ਉਹ ਤੁਸੀਂ ਪਹਿਲਾਂ ਸਾਡੀ ਆਨਰੇਬਲ ਕੋਰਟ ਦੇ ਵਿੱਚ ਭੇਜਦੀਆਂ ਨੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਡਿਪਾਰਚਰ ਤੋਂ ਪਹਿਲਾਂ ਉਹ ਸਾਰੀ ਮੈਗ ਐਗਜ਼ਾਮਿੰ ਕਰਾਂਗੀ ਸੋ ਸਬਸੀਕੁਐਂਟਲੀ ਜੇਕਰ ਉਹਨਾਂ ਨੂੰ ਮੈਡੀਕਲ ਕੇਅਰ ਦੀ ਟ੍ਰੀਟਮੈਂਟ ਦੀ ਲੋੜ ਹੋਏਗੀ ਕਿਉਂਕਿ ਲੋੜ ਤਾਂ ਹੋਣੀ ਹੈ ਸੋ ਉਹ ਕਹਿੰਦੀ ਕਿ ਅਸੀਂ ਫਿਰ ਉਹਨਾਂ ਨੂੰ ਫਰਦਰ ਕੋਟ ਦੇਖੇਗੀ ਕਿ ਉਹਨਾਂ ਨੂੰ ਉੱਥੇ ਹੀ ਉਹਨਾਂ ਨੂੰ ਐਡਮਿਟ ਕਰਨਾ ਹੈ ਜਾਂ ਉਹਨਾਂ ਨੂੰ ਫਰਦਰ ਉਹਦੇ ਲਈ ਕਿਸੇ ਹੋਰ ਵੱਡੇ ਹਸਪਤਾਲ ਦੇ ਵਿੱਚ ਰੈਫਰ ਕਰਨਾ ਹੈ ਸੋ ਅਸੀਂ ਸਾਰੀ ਟੀਮ ਅਸੀਂ ਬਿਲਕੁਲ ਇਸ ਗੱਲ ਦੀ 100% ਮੈਂ ਸਹਿਮਤ ਹਾਂ ਕਿ ਸਾਰੀ ਟੀਮ ਨੇ 12 ਤਰੀਕ ਤੋਂ ਲਗਾਤਾਰ ਮਿਹਨਤ ਕੀਤੀ ਤੇ ਇਹ ਬਿਲਕੁਲ ਸਾਡੇ ਲਈ ਇੱਕ ਬਹੁਤ ਵੱਡੀ ਜਿੱਤ ਹੈ ਪਰ ਇਨਸਾਫ ਕਿਤਨਾ ਕਿਤੇ ਭਾਈ ਸੰਦੀਪ ਸਿੰਘ ਸੜੀ ਦੇ ਪਰਿਵਾਰ ਨੂੰ ਮਿਲਿਆ ਜਿਨ੍ਹਾਂ ਦੇ ਤੁਸੀਂ ਕਹੋ ਵੀ ਯੋਧੇ ਨਾਲ ਬੱਚੇ ਨਾਲ ਇਸ ਤਰ੍ਹਾਂ ਦਾ ਅਨਮੋਲਕੀ ਤਸੱਦਦ ਪੁਲਿਸ ਵੱਲੋਂ ਕੀਤਾ ਗਿਆ ਸੀ ਤੇ ਕੋਰਟ ਦੀ ਆਰਡਰ ਦੀ ਡਿਸਆਬਿਡੈਂਸ ਸੀ ਕਿਤਨਾ ਕਿਤੇ ਔਨਰੇਬਲ ਹਾਈ ਕੋਰਟ ਤੇ ਦਖਲ ਦੇਣ ਤੋਂ ਬਾਅਦ ਕਿਤਨਾ ਕਿਤੇ ਇਹਨਾਂ ਨੂੰ ਵੀ ਜਿਹੜੇ ਥੱਲੇ ਜੇਲ ਸੁਪਰਡੈਂਟ ਸੀਗੇ ਕਿਤੇ ਨਾ ਕਿਤੇ ਉਹਨਾਂ ਦੇ ਵੀ ਦਿਮਾਗ ਚ ਆ ਗਿਆ ਵੀ ਕਿਤੇ ਕੋਰਟ ਦੀ ਜਿਹੜੀ ਤੁਸੀਂ ਕਹੋ ਮर्यादा ਕਿਤਨਾ ਕਿਤੇ ਕੈਮਰਾ ਖਿੱਚੀ ਜਾਵੇ ਸੋ ਅੱਜ ਤੁਸੀਂ ਕਹੋ ਵੀ ਉਹਨਾਂ ਨੇ ਉਸ ਆਰਡਰ ਦੀ ਹਜੇ ਉਹਨਾਂ ਨੂੰ ਭਾਈ ਸੰਦੀਪ ਸਿੰਘ ਸਣੀ ਉੱਥੇ ਉੱਥੇ ਉਹ ਦੇਣਾ ਚਾਹਣਾ ਕਿ ਅੱਜ ਜਿਹੜੀ ਭਾਈ ਸੰਦੀਪ ਸਿੰਘ ਸਣੀਰਾ ਦੇ ਮਾਮਲੇ 'ਚ ਮੈਡੀਕਲ ਬੋਰਡ ਅੱਗੇ ਆਪਾਂ ਇੱਕ ਲੜਾਈ ਲੜੀ ਕੀ ਉਹਦੇ ਅੱਗੇ ਡਾਕਟਰਾਂ ਦੇ ਅੱਗੇ ਇਹਨੂੰ ਪੇਸ਼ ਕੀਤਾ ਜਾਵੇ ਤੇ ਇਹਦਾ ਮੈਡੀਕਲੀ ਐਗਜ਼ਾਮਨ ਕੀਤਾ ਜਾਵੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕੁਝ ਮਿੰਟ ਪਹਿਲਾਂ ਸਾਨੂੰ ਉਥੋਂ ਇਨਫੋਰਮੇਸ਼ਨ ਆਈ ਹੈ ਸੰਗਰੂਰ ਜਿਹੜਾ ਹੈਗਾ ਸਿਵਲ ਹਸਪੀਟਲ ਉੱਥੇ ਐਸਐਮਓ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਤਲੇ ਬੋਰਡ ਆਫ ਡਾਕਟਰਸ ਕਨਸਟੀਟਿਊਟ ਹੋ ਚੁੱਕੇ ਨੇ ਤੇ ਉੱਥੇ ਜਿਹੜੀ ਆਪਣੀ ਜੇਲ ਸੁਪਰਡੈਂਟ ਸਾਡੇ ਸੰਗਰੂਰ ਨੇ ਉਸ ਸਮੇਤ ਪੁਲਿਸ ਲੈ ਕੇ ਸਾਡੇ ਭਾਈ ਸੰਦੀਪ ਸਿੰਘ ਸਣੀ ਨੂੰ ਉੱਥੇ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮੈਡੀਕਲ ਐਗਜ਼ਾਮੀਨੇਸ਼ਨ ਉਹਨਾਂ ਦਾ ਸ਼ੁਰੂ ਹੋ ਚੁੱਕਿਆ ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਮੈਂ ਸ਼ੁਕਰਗੁਜ਼ਾਰ ਹਾਂ ਉੱਥੇ ਮੈਂ ਬਿਲਕੁਲ ਦੋ ਹੱਥ ਬਨ ਕੇ ਸ਼ੁਕਰਗੁਜ਼ਾਰ ਹਾਂ ਲੱਖ ਕੋਟਨ ਕੋਟਨ ਧਰਵਾਦ ਸਾਡੀਆਂ ਅਦਾਲਤਾਂ ਦਾ ਮਾਣਯੋਗ ਸਾਡੀ ਜੁਡੀਸ਼ੀ ਦਾ ਜਿਨ੍ਹਾਂ ਨੇ ਜੱਜ ਸਾਹਿਬ ਦੇ ਆਰਡਰਸ ਤੋਂ ਬਾਅਦ ਅੱਜ ਇਹ ਵੱਡੀ ਜਿਹੜੀ ਜਿੱਤ ਸਾਨੂੰ ਅੱਜ ਪ੍ਰਾਪਤ ਹੋਈ ਏ ਸੋ 12 ਤਰੀਕ ਦੇ ਸਾਡੀ ਸਾਰੀ ਟੀਮ ਜਿਹੜੀ ਮਿਹਨਤ ਕਰ ਰਹੀ ਸੀ ਔਰ ਪਹਿਲਾ ਆਰਡਰ 12 ਨੂੰ ਹੁੰਦਾ ਫਿਰ 15 ਨੂੰ ਹੋਇਆ ਪਹਿਲਾਂ ਅਸੀਂ ਰਜਿੰਦਰ ਹਸਪੀਟਲ ਨੂੰ ਆਰਡਰ ਕਰਵਾਇਆ ਪਟਿਆਲੇ ਨੂੰ ਜਦੋਂ ਇਹਨਾਂ ਨੂੰ ਪੁਲਿਸ ਨੂੰ ਪਤਾ ਲੱਗ ਜਾਂਦਾ ਉਹਨੂੰ ਟਰਾਂਸਫਰ ਉਹਨਾਂ ਨੇ ਸੰਗਰੂਪ ਕਰ ਦਿੱਤਾ ਗਿਆ ਬਟ ਕੱਲ ਜਿਹੜਾ ਮਨਜੋ ਕੋਰਟ ਦੇ ਵਿੱਚ ਐਪਲੀਕੇਸ਼ਨ ਬ੍ਰਦਰ ਵਰਾਂ ਵੱਲੋਂ ਫਾਈਲ ਕੀਤੀ ਗਈ ਔਰ ਉਹਦੇ ਵਿੱਚ ਮਨਜੋ ਕੋਰਟ ਨੇ ਇੱਕ ਵੱਡਾ ਕਾਗਨੀਸ਼ੈਂਸ ਲੈ ਕੇ ਕੱਲ ਜਿਹੜਾ ਆਰਡਰ ਜਿਹੜਾ ਪਾਸ ਕੀਤਾ 17 ਤਰੀਕ ਨੂੰ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰਤਾ ਸੀ ਸਿਵਲ ਜਿਹੜਾ ਹੈਗਾ ਸਿਵਲ ਹਸਪੀਟਲ ਸੰਗਰੂਰ ਜਿਹੜਾ ਉਹਨੂੰ ਡਾਇਰੈਕਟ ਕਰ ਦਿੱਤਾ ਕਿ ਉੱਥੇ ਹੀ ਬੋਰਡ ਆਫ ਡਾਕਟਰ ਜਿਹੜੇ ਨੇ ਕਨਸਟੀਟਿਊਟ ਕੀਤਾ ਜਾਣ ਤੇ ਇਹਦੇ ਨਾਲ ਨਾਲ ਮੈਂ ਇੱਕ ਛੋਟੀ ਜਾਣਕਾਰੀ ਜਾਨੀ ਚਾਹਨਾ ਇਸ ਮਾਮਲੇ ਦੇ ਵਿੱਚ ਅਸੀਂ ਮਨਜੋ ਕੋ ਹਾਈ ਕੋਰਟ ਦਾ ਵੀ ਕੱਲ ਦਰਵਾਜ਼ਾ ਜਿਹੜਾ ਸੀ ਉਹ ਖੜਕਾਤਾ ਸੀ ਜਿਹਦੀ ਸੁਣਵਾਈ ਕੱਲ ਵੀ ਹੋਈ ਸੀ ਤਬ ਤੱਕ ਆਈ ਨੂੰ ਦੇਖਦੇ ਹੋਏ ਅੱਜ 2 ਵਜੇ ਦੁਬਾਰਾ ਸੁਣਵਾਈ ਉਹਦੀ ਹੋਣੀ ਸੀ ਬਟ ਇਨ ਬਿਟਵੀਨ ਜਿਹੜਾ ਆਰਡਰ ਆ ਚੁੱਕਿਆ ਹੈ ਮਾਨਯੋਗ ਕੋਰਟ ਪਟਿਆਲਾ ਜੀਐਮਾਈ ਸਾਹਿਬ ਨੇ ਉਹਨੂੰ ਕਲੈਰੀਫਾਈ ਬ੍ਰਦਰ ਕਰ ਦੋਗੇ ਮੈਂ ਇਥੇ ਬਿਲ ਦੱਸਣਾ ਚਾਹੁੰਦਾ ਕਿ ਇਹਦੇ ਚ ਔਨਰੇਬਲ ਜੂਰੀਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਨੇ ਜੇਲ ਸੁਪਰਡੈਂਟ ਸੰਗਰੂਰ ਨੂੰ ਆਰਡਰ ਪਾਸ ਕੀਤਾ ਹੈ ਜਿਹਦੇ ਚ ਉਹਨਾਂ ਨੇ ਕਿਹਾ ਕਿ ਭਾਈ ਸੰਦੀਪ ਸਿੰਘ ਸਣੀ ਨੂੰ ਮੈਂ ਇੱਕ ਚੀਜ਼ ਅਜਾ ਜ਼ਰੂਰ ਗੱਲ ਕਹਿਣੀ ਕਹਿਣੀ ਚਾਹੁੰਦਾ ਕਿ ਇਹ ਆਰਡਰਸ ਉਹਨੇ ਪਰ ਕੋਰਟ ਜੁਡੀ ਸੈਕਸ਼ਨ ਮੈਜਿਸਟਰੇਟ 15 ਤਰੀਕ ਤੋਂ ਲਗਾਤਾਰ ਪਾਸ ਕਰ ਰਹੀ ਸੀ ਪਰ ਕਿਤੇ ਨਾ ਕਿਤੇ ਬਿਲਕੁਲ ਡਿਸਬਿਡੈਂਸ ਸੀ ਕਿਉਂਕਿ ਕਿਤੇ ਨਾ ਕਿਤੇ ਢੀਠ ਪੁਣਾ ਖੜਾ ਸੀ ਉਹ ਜੇਲ੍ਹ ਪ੍ਰਸ਼ਾਸਨ ਨੇ ਬੜੇ ਕਲੀਅਰ ਤਰੀਕੇ ਨਾਲ ਕਰਕੇ ਬਖਾਇਆ ਸੋ ਬਹੁਤ ਮੱਧ ਭਾਗਾ ਉਹਨਾਂ ਦੀ ਐਕਟ ਸੀ ਪਰ ਉਹਦੇ ਉਹਦੇ ਤੁਸੀਂ ਕਰੋਗੇ ਉਹਦੇ ਉਲਟ ਕਿਤੇ ਨਾ ਕਿਤੇ ਸਾਡੀ ਲੀਗਲ ਟੀਮ ਵੱਲੋਂ ਵੀ ਸਟੈਂਡ ਸੀ ਵੀ ਜਿੰਨਾ ਟਾਈਮ ਤੱਕ ਭਾਈ ਸੰਦੀਪ ਸਿੰਘ ਸਣੀ ਦਾ ਮੈਡੀਕਲ ਨਹੀਂ ਹੋਣਾ ਅਸੀਂ ਵੀ ਆਪਣੀਆਂ ਲੀਗਲ ਐਫਰਟਸ ਪੂਰੀਆਂ ਸੀ 100% ਕਰਕੇ ਰੱਖਿਆ ਤੋ ਬਿਲਕੁਲ ਅਸੀਂ ਆਪਣਾ ਇਹ ਠਾਣ ਲਿਆ ਸੀ ਕਿ ਅੱਜ ਕਿਤੇ ਨਾ ਕਿਤੇ ਅਸੀਂ ਆਨਰੇਬਲ ਕੋਰਟ ਦੇ ਚੱਕਰ ਵਿਚ ਆ ਰਹਾਂ ਜਿਨ੍ਹਾਂ ਨੇ ਫੇਰ ਕੱਲ ਇਸ ਮਾਮਲੇ 'ਚ ਦਖਲ ਦਿੱਤਾ ਇਨਕਰਾਇਮ ਕੀਤਾ ਤੇ ਜੂਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸਾਡੇ ਜੀਐਮਸੀ ਸਾਹਿਬ ਪਟਿਆਲਾ ਨੇ ਇਹਨੂੰ ਦੇਬ ਸੁਪਰਡੈਂਟ ਨੂੰ ਹਦਾਇਤ ਕੀਤੀ ਵੀ 18 ਤਰੀਕ ਨੂੰ ਤੁਸੀਂ ਸਵੇਰੇ ਭਾਈ ਸੰਜੀਤ ਸਿੰਘ ਸਣੀ ਨੂੰ ਉਹਨਾਂ ਨੂੰ ਠਾਰੋ ਲਈ ਉਹਨਾਂ ਦੀ ਜੋਤ ਸੱਦਤ ਜੋ ਪ੍ਰੋਪਰਟੀ ਪੁਲਿਸ ਵਾਲਿਆਂ ਨੇ ਕੀਤੀ ਉਹਦੀ ਜਾਂਚ ਕਰ ਲਈ ਉਹਨਾਂ ਨੇ ਐਸ ਐਮਓ ਬੋਰਡ ਆਫ ਡਾਕਟਰਸ ਪਹਿਲਾਂ ਬਿਠਾਇਆ ਸੀ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਬਾਕਾਇਦਾ ਇਹਨਾਂ ਨੂੰ ਮੈਡੀਕਲ ਚੈੱਕਅਪ ਕੀਤਾ ਜਾਵੇ ਤੇ ਇੱਕ ਉਹਨਾਂ ਨੇ